ਇਹ ਸਰ ਸਿਰੇ ਦੇ ਬਿਲਕੁਲ, ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆ।
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਬਾਬਾ ਜੀ।
ਇਹ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ?
ਇਹ ਆਦਮਵਾਲ ਪਿੰਡ ਆ ਜੀ।
ਇਹ ਹਾਦਸਾ ਵੀ ਆਦਮਵਾਲੀ ਹੋਇਆ ਹੈ?
ਹਾਂਜੀ ਹਾਂਜੀ, ਹੁਣੇ ਹੋਇਆ ਹੀ ਆ ਜਸਟ 5-10 ਮਿੰਟ ਹੋਏ।
ਇਹ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ?
ਇਹ ਸਰ ਸਾਹਮਣੇ ਨਹੀਂ, ਮੇਰੇ ਖਿਆਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਇਹ।
ਹਾਂ। ਅੱਛਾ ਜੀ।
ਉਧਰੋਂ ਆਏ ਆ, ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ 'ਚ ਵੱਜੇ ਆ।
ਹੂੰ। ਅੱਛਾ ਜੀ।
ਇਹ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ।
ਜੀ।
ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ।
ਜੀ।
ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ।
ਸੜਕ ਵੀ ਥੋੜ੍ਹੀ ਖੁਰ ਗਈ ਲੱਗਦੀ ਸਾਈਡ ਤੋਂ।
ਹਾਂ, ਉਹ ਜਿੱਦਾਂ JCB ਆਈ ਸੀ, ਉਹਨੇ ਸਾਫ਼ ਸੂਫ ਕੀਤਾ, ਉਹ ਇੱਦਾਂ ਹੀ ਛੱਡ ਗਏ ਉਹ।
ਅੱਛਾ ਜੀ।
ਤੇ ਉਹ ਉੱਧਰ ਵੀ ਇੱਕ ਦਿਨ ਬੰਦਾ ਡਿੱਗਿਆ, ਉਹ ਵੀ ਬੰਦੇ ਮੋਟਰਸਾਈਕਲ ਦੇ ਸੀਗੇ ਸਾਰੇ, ਉਹ ਵਿੱਚ ਭੁੱਜ ਗਏ ਨਾਲੇ ਦਾ।
ਅੱਛਾ ਜੀ। ਇਹ ਮੈਨੂੰ ਲੱਗਦਾ ਵੀ ਤਕਰੀਬਨ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਹੇ ਆ।
ਹੁੰਦੇ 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 ਸਰ, ਨਾਲੇ ਦਾ ਬਹੁਤ ਕੰਮ ਖਰਾਬ ਆ।
ਇਹ ਭਾਜੀ ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੋਈ ਇਸ ਤਰ੍ਹਾਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਮਾੜਾ ਮੋਟਾ ਇਹਨਾਂ ਦਾ ਦੇਖਣ।
ਹਾਂ। ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਇੱਥੇ?
ਹੁੰਦੇ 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 ਜੀ, ਇਹ ਤਾਂ ਲਗਾਤਾਰ ਹੀ ਹੁੰਦੇ ਆ।
ਠੀਕ ਹੈ ਜੀ। ਹੁਣ ਇਹ ਜਿਹੜਾ ਕਿਹੜੀ ਗੱਡੀ ਕਿਹੜੀ ਸੀਗੀ ਭਾਜੀ ਇਹ?
ਹਾਂਜੀ। ਇਹ ਗੱਡੀ ਹੁਸ਼ਿਆਰਪੁਰ ਦਾ ਨੰਬਰ ਆ ਜੀ, ਮੈਂ ਕਿਹਾ ਟਾਟਾ ਟਿਆਗੋ।
ਅੱਛਾ ਜੀ। ਅੱਛਾ ਜੀ, ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ?
ਹਾਂਜੀ। ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ।
ਠੀਕ ਹੈ ਜੀ। ਗੱਡੀ ਕਾਫੀ ਬੁਰੀ ਤਰ੍ਹਾਂ ਡਿੱਗੀ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ ਬਚਾਅ ਹੋ ਗਿਆ, ਬਹੁਤ ਜ਼ੋਰ ਦੀ ਵੱਜੇ ਬੰਦੇ ਉਹ।
ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ?
ਇਹ ਜਸਟ ਮੇਰੇ ਖਿਆਲ 10 ਕੁ ਮਿੰਟ ਹੀ ਹੋਏ ਆ, ਮੈਂ ਕਿਹਾ 7:45 ਵਜੇ।
ਸਵੇਰ ਦਾ ਤੜਕੇ ਪੌਣੇ ਠੀਕ ਠੀਕ ਠੀਕ।
ਹਾਂਜੀ ਹਾਂਜੀ, ਸਵੇਰ ਦਾ।
ਕਿੰਨੇ ਸਵਾਰ ਸੀ, ਕੋਈ ਦੇਖਿਆ ਤੁਸੀਂ ਗੱਡੀ 'ਚ?
ਇਹ ਚਾਰ ਜਣੇ ਸੀ ਮੇਰੇ ਖਿਆਲ ਜੀ।
ਠੀਕ। ਹਾਂਜੀ ਭਾਜੀ, ਕੀ ਨਾਮ ਆ ਜੀ?
ਮੇਰਾ ਨਾਮ ਯਸ਼ਪਾਲ ਹੈ ਜੀ।
ਯਸ਼ਪਾਲ ਜੀ, ਇਹ ਕਿਹੜਾ ਪਿੰਡ ਆ ਤੇ ਕਦੋਂ ਹਾਦਸਾ ਹੋਇਆ ਜੀ?
ਇਹ ਸਾਨੂੰ ਇਹ ਹੋਇਆ ਜੀ ਘੱਟੋ ਘੱਟ ਤਕਰੀਬਨ ਅੱਧਾ ਘੰਟਾ ਪਹਿਲਾਂ ਹੋਇਆ ਜੀ। ਅਸੀਂ ਸਾਹਮਣੇ ਖੜੇ ਸੀ ਔਰ ਦੁਕਾਨ ਦੇ ਮੂਹਰੇ, ਸਾਡੇ ਅੱਖਾਂ ਸਾਹਮਣੇ ਹੋਇਆ ਜੀ।
ਅੱਛਾ, ਤੁਹਾਡੇ ਅੱਖਾਂ ਸਾਹਮਣੇ ਹੋਇਆ ਜੀ? ਅੱਛਾ ਜੀ, ਕਿੱਦਾਂ ਕੀ?
ਇਹ ਮਹਾਰਾਜ ਪਿੱਛੋਂ ਗੱਡੀ ਆ ਰਹੀ ਆ, ਕੋਈ 60 ਕੁ ਦੀ ਸਪੀਡ 'ਚ ਹੋਊਗੀ।
ਅੱਛਾ ਜੀ। ਅੱਛਾ ਜੀ।
ਇਹ ਚੱਲਦੀ ਚੱਲਦੀ ਜਾਣੀ ਕਿ ਆਈ ਆ ਤਾਂ ਕੋਈ ਨਹੀਂ, ਖਾਲੀ ਰੋਡ ਆ, ਉੱਥੋਂ ਕੋਈ ਇਹਦਾ ਜਾਣੀ ਕਿ ਲੱਗਾ ਮੂਹਰੋਂ ਗੱਡੀ ਆਈ ਆ ਇੱਕ ਇੱਧਰਲੇ ਪਾਸਿਓਂ, ਤਾਂ ਬਸ ਇਹਦਾ ਝਾਕੀ ਜੇ ਪਤਾ ਨਹੀਂ ਲੱਗੇ ਕਿਆ ਹੋਇਆ ਕਿਆ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ।
ਗੱਡੀ ਇੱਧਰਲੇ ਪਾਸੇ ਨੂੰ ਆ ਨਹਿਰ ਜਿਹੀ 'ਚ ਡਿੱਗ ਗਈ ਆ।
ਅੱਛਾ ਜੀ। ਜੀ।
ਇਹ ਨਹਿਰ ਹੀ ਆ ਜੀ, ਇਹ ਤਾਂ ਕਈ ਹੋਏ ਅੱਗੇ ਵੀ ਹੋਏ ਆ, ਕਿਉਂਕਿ ਡਰਾਈਵਰ ਬਚਦਾ ਬਚਦਾ ਵੀ ਇਹ ਤੋਂ।
ਇਹ ਕੀ ਨਾਲਾ ਜਿਹਾ ਕੀ ਹੈਗੀ ਹੈ
ਇਹ ਨਿਆ ਹੈ ਤਾਂ ਨਾਲਾ ਆ ਜੀ ਇਹ ਪਿੰਡ ਦਾ, ਸਾਰੇ ਪਿੰਡ ਦਾ ਪਿੱਛੋਂ ਪਾਣੀ ਆ ਰਿਹਾ ਪੂਰੇ ਪਿੰਡ ਦਾ ਹੀ।
ਜੀ? ਕਾਫੀ ਵੱਡਾ ਨਾਲਾ ਹੈ।
ਇਹ ਕਾਫੀ ਵੱਡਾ, ਪਹਿਲਾਂ ਤਾਂ ਨਾਲੀ ਜਿਹੀ ਸੀ, ਹੁਣ ਇਹ ਪੱਟ ਪੱਟ ਕੇ ਇੱਦਾਂ ਆਪਣੀਆਂ ਆਉਂਦੀਆਂ ਜਾਂਦੀਆਂ ਸਰਕਾਰਾਂ ਛੱਡ ਜਾਂਦੀਆਂ ਤੇ ਬਾਅਦ ਦੇ ਵਿੱਚ ਕੋਈ ਪੁੱਛਦਾ ਨਹੀਂਗਾ।
ਹੂੰ ਹੂੰ। ਜੀ।
ਕਿਤੇ ਆਉਂਦਾ ਕਿਸੇ ਮੰਤਰੀ ਲੰਘਣਾ ਹੋਵੇ ਤਾਂ ਉਹ ਆ ਕੇ ਸਾਫ਼ ਸਫਾਈ ਕਰ ਦਿੰਦਾ।
ਅੱਛਾ ਜੀ।
ਹੁਣ ਤੁਸੀਂ ਆਪਣੀ ਹਿਸਾਬ ਨਾਲ ਲਾ ਲਓ ਕਿ ਇੱਥੇ ਜਦੋਂ ਵੀ ਮਾਤਾ ਦੇ ਚਿੰਤਪੁਰਨੀ ਮਾਤਾ ਦਾ ਇਹ ਰੋਡ ਆ, ਇੱਥੇ ਤਕਰੀਬਨ ਇੰਨਾ ਕੁ ਰਸ਼ ਰਹਿੰਦਾ ਕਿ ਹਰ ਇੱਕ ਨੂੰ ਪਤਾ ਹੈ ਤੇ ਹਰ ਇੱਕ ਮੰਤਰੀ ਲੰਘਦਾ, ਕਿਸੇ ਦੀ ਅੱਖਾਂ ਵਿੱਚ ਨਹੀਂ ਇਹ ਚੜਦਾ ਕਿ ਨਾਲਾ ਠੀਕ ਕਰਵਾ ਲਈਏ ਕਿ ਨਾ ਠੀਕ।
ਹੂੰ ਹੂੰ। ਹਾਂ। ਜੀ।
ਅੱਗੇ ਇਹ ਧੋਬੀ ਘਾਟ ਨੂੰ ਰੋਡ ਜਾਂਦਾ, ਫਿਰ ਹੁਸ਼ਿਆਰਪੁਰ ਨੂੰ ਜਾਂਦਾ, ਨੈਸ਼ਨਲ ਹਾਈਵੇ ਆ।
ਹੂੰ। ਨੈਸ਼ਨਲ ਹਾਈਵੇ ਆ। ਹੂੰ
ਇੱਥੇ ਕਿਸੇ ਦਾ ਆਹ ਦੇਖ ਲਓ ਕਿ ਘੱਟੋ ਘੱਟ 1 ਕਿਲੋਮੀਟਰ ਦਾ ਨਾਲਾ ਆ, ਮੂਹਰੇ ਦੁਕਾਨਾਂ ਵਾਲਿਆਂ ਨੇ ਮੱਲਿਆ ਪਿਆ ਆ, ਪਾਣੀ ਲੰਘ ਨਹੀਂ ਰਿਹਾ ਕਿਸੇ ਪਾਸੇ ਨੂੰ।
ਹੂੰ। ਇਹ ਨਾਲੇ ਕਰਕੇ ਹੋਇਆ ਮੇਨ ਜਿਹੜਾ?
ਇਹ ਨਾਲੇ ਮੇਨ ਨਾਲੇ ਦਾ ਕਰਕੇ ਹੋਇਆ ਜੀ।
ਤੇ ਇਹ ਆਪਾਂ ਦੇਖਿਆ ਮੌਕੇ 'ਤੇ ਆ ਕੇ ਵੀ ਇੱਕ ਪਾਸੇ ਤੋਂ ਨਾਲਾ ਖੁਰ ਵੀ ਗਿਆ, ਸੜਕ ਵੀ ਕਾਫੀ ਖੁਰ ਗਈ ਆ।
ਦੇਖੋ ਅੱਗੇ ਅੱਗੇ ਵੀ ਜਾ ਕੇ ਸੜਕ ਵੀ ਖੁਰ ਰਹੀ ਆ ਜੀ।
ਹੂੰ ਹਾਂ ਹਾਂ ਹਾਂ
ਉਹ ਸੜਕ ਦੇਖੋ, ਆਹ ਦੇਖੋ ਕਿੱਦਾਂ ਖੁਰਦੀ ਖੁਰਦੀ ਜਾ ਰਹੇ, ਡਰਾਈਵਰ ਤਾਂ ਆਪੂ ਜਾਨ ਬਚਾਉਂਦੇ ਆ।
ਹਾਂ।
ਅਸੀਂ ਤਾਂ ਇਹ ਰੱਖੀ ਨਾ, ਜਦੋਂ ਧੁੰਦ ਪਈ ਸੀ ਅਸੀਂ ਇੱਟਾਂ ਰੱਖੀਆਂ ਸੀ ਇੱਥੇ।
ਇਹ ਕਿਹੜਾ ਪਿੰਡ ਕਿਹੜਾ ਪੈ ਗਿਆ ਜੀ ਇਹ?
ਪਿੰਡ ਆਦਮਵਾਲ ਖਾਸ, ਹੁਸ਼ਿਆਰਪੁਰ ਦੇ 5 ਕਿਲੋਮੀਟਰ ਨਾਲ ਪੈਂਦਾ।
ਆਦਮਬਾਦ। ਇਹ ਸੁਣਿਆ ਕਹਿੰਦੇ ਇੱਥੇ ਹੁੰਦੇ ਹੀ ਰਹਿੰਦੇ ਆ ਐਕਸੀਡੈਂਟ।
ਹੁੰਦੇ ਹੀ ਰਹਿੰਦੇ, ਮਹੀਨੇ 'ਚ ਇੱਕ ਦੋ ਡਿਗਰੀ ਇਹਨਾਂ ਦੀ ਗੱਡੀ ਉੱਡਦੀ, ਸਕੂਟਰ ਡੇ ਪਿਆ ਜਾਂ ਗੱਡੀ ਡਿੱਗ ਗਈ।
ਹੂੰ।
ਆਹ ਧੁੰਦਾਂ ਦੇ ਵਿੱਚ ਤਾਂ ਅਸੀਂ ਆਪੂ ਖੜੇ ਹੋ ਕੇ ਗੱਡੀਆਂ ਲੰਘਾਈਆਂ, ਇੰਨੀ ਧੁੰਦ ਸੀਗੀ ਕਿਉਂਕਿ ਕਿਸੇ ਦੀ ਜਾਨ ਬਚੇ।
ਅੱਛਾ ਜੀ। ਅੱਛਾ, ਰਾਤ ਨੂੰ ਤੁਸੀਂ ਖੜੇ ਹੋ ਕੇ ਇੱਥੇ ਸੇਵਾ ਨਿਭਾਉਂਦੇ ਰਹੇ ਕਿ ਕੋਈ ਵਿੱਚ ਡਿੱਗ ਨਾ ਜਾਵੇ।
ਸੇਵਾ ਨਿਭਾਉਂਦੇ ਰਹੇ, ਕਈ ਵਾਰੀ ਡਿੱਗ ਨਾ ਜਾਵੇ।
ਤੇ ਇੱਥੇ ਥੋੜ੍ਹਾ ਜਿਹਾ ਕਰਵ ਆ ਨਾ, ਰੋਡ ਥੋੜ੍ਹੀ ਜਿਹੀ ਟੇਢੀ ਹਲਕੀ ਜਿਹੀ ਹੈਗੀ ਆ, ਉਹਦੇ ਕਰਕੇ ਇਹ ਨਾਲੇ ਦਾ ਨਹੀਂ ਪਤਾ ਲੱਗਦਾ।
ਨਾਲੇ ਦਾ ਪਤਾ ਨਹੀਂ ਲੱਗਦਾ ਕਿ ਸਫਾਈ ਹੈ ਨਹੀਂ ਜੀ, ਕੋਈ ਬੈਟਰ ਨਹੀਂ।
ਕੋਈ ਰਿਫਲੈਕਟਰ ਨਹੀਂ, ਕੁਛ ਨਹੀਂ, ਕੋਈ ਚੇਤਾਵਨੀ ਨਹੀਂ।
ਅੱਜ ਤਿੰਨ ਚਾਰ ਸਰਕਾਰਾਂ ਇੱਦਾਂ ਹੀ ਲੰਘ ਗਈਆਂ।
ਅੱਛਾ ਜੀ।
ਆਹ ਸਾਰਾ ਪਾਣੀ ਇਹਨਾਂ ਦੇ ਘਰਾਂ 'ਚ ਹੀ ਪੈਂਦਾ, ਇੱਧਰਲੇ ਪਾਸੇ ਦਾ ਆਹ ਦੇਖ ਲਓ, ਇਹ ਨਾਲਾ ਸਾਫ਼ ਹੋਵੇ।
ਅੱਛਾ ਜੀ। ਹੁਣ ਇਹ ਗੱਡੀ ਕਿਹੜੀ ਸੀਗੀ ਭਾਜੀ ਇਹ?
ਇਹ ਗੱਡੀ ਹੁਸ਼ਿਆਰਪੁਰ ਦੀ ਆ, PB 07 ਆ।
ਕੋਈ ਨੁਕਸਾਨ ਉਹਦਾ ਜਾਨੀ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਜਾਨ ਬਚ ਗਈ।
ਏਅਰ ਬੈਗ ਖੁੱਲ ਗਿਆ ਗੱਡੀ ਦੇ,
ਹਾਂਜੀ, ਬਾਕੀ ਇਹ ਸਾਰਾ ਹੀ ਜੋ ਵੀ ਆ ਗੱਡੀ ਤੁਹਾਡੇ ਸਾਹਮਣੇ ਆ। ਜਾਣੀ ਇੰਨਾ ਹੀ ਸ਼ੁਕਰ ਕਰਦੇ ਪਰਮਾਤਮਾ ਦਾ ਕਿ ਇਹਨੇ ਜਾਨ ਬਚ ਗਈ, ਕਿਸੇ ਦਾ ਦਿਲ ਚੋਟ ਨਹੀਂ ਆਇਆ ਜੀ।
ਬਚਾਅ ਹੋ ਗਿਆ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਰੋਹਿਤ ਕੁਮਾਰ ਜੀ, ਹੁਸ਼ਿਆਰਪੁਰ ਦੇ।
ਰੋਹਿਤ ਜੀ, ਕਿੱਥੋਂ ਦੇ ਰਹਿਣ ਵਾਲੇ ਆ? ਹੁਸ਼ਿਆਰਪੁਰ ਤੋਂ। ਇਹ ਕਿੱਥੋਂ ਆ ਰਹੇ ਸੀਗੇ?
ਭਾਜੀ ਚਿੰਤਪੁਰਨੀ ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕ ਕੇ ਆਇਆ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ?
ਉਹ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਅੱਛਾ ਜੀ।
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ? ਠੀਕ ਹੈ ਜੀ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜ੍ਹੀ ਥਕਾਵਟ ਵੀ ਸੀਗੀ ਉਹਦੇ ਕਾਰਨ।
ਤੇ ਉਹ ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ ਗੱਡੀ। ਠੀਕ ਹੈ ਜੀ। ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜ੍ਹਾ ਸਾ।
ਠੀਕ ਹੈ ਜੀ। ਏਅਰ ਬੈਗ ਖੁੱਲ੍ਹ ਗਿਆ ਗੱਡੀ ਦੇ।
ਹਾਂਜੀ, ਏਅਰ ਬੈਗ ਖੁੱਲ੍ਹ ਗਏ।
ਲੱਗਦਾ ਕਿ ਏਅਰ ਬੈਗ ਖੁੱਲ੍ਹਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ? ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲ੍ਹਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ ਬਿਲਕੁਲ ਬਿਲਕੁਲ ਸਰ, ਤੇ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਿਲ ਬੜੀ ਆਈ ਹੋਣੀ ਹੈ।
ਹਾਂ, ਥੋੜ੍ਹਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ
ਤੇ
ਪਿੰਡ ਵਾਲਿਆਂ ਨੇ ਬੜਾ ਸਪੋਰਟ ਕੀਤਾ।
ਹਾਂਜੀ।
ਗੱਡੀ ਕਿਹੜੀ ਹੈ ਇਹ ਜੀ?
ਨੈਕਸਨ ਹੈ।
ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ, ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਾਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ ਜੀ। ਸ਼ਹਿਰ ਤੋਂ ਆ ਰਹੇ ਆ ਪਰਿਵਾਰ ਵਾਲੇ।
ਹਾਂਜੀ, ਆ ਰਹੇ। ਹਾਂਜੀ।
ਹਾਂਜੀ ਭਾਜੀ, ਕੀ ਨਾਮ ਆ ਜੀ?
ਸਰ, ਮੇਰਾ ਨਾਮ ਪੁਰਸ਼ੋਤਮ ਹੈ ਜੀ।
ਪਰਸ਼ੋਤਮ ਜੀ, ਇਹ ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਮੱਥਾ ਟੇਕਣ ਗਏ ਸੀਗੇ ਜੀ। ਤੇ ਰਿਹਾਇਸ਼ ਹੁਸ਼ਿਆਰਪੁਰ ਦੇ ਜੀ?
ਹਾਂਜੀ ਹਾਂਜੀ ਹਾਂਜੀ, ਹੁਸ਼ਿਆਰਪੁਰ ਦੇ ਜੀ।
ਤੇ ਇਹ ਕਿੱਦਾਂ ਕੀ ਗੱਲ ਹੋ ਗਈ, ਹਾਦਸਾ ਕਿਵੇਂ ਹੋ ਗਿਆ ਜੀ, ਕੁਛ ਲੱਗਾ ਪਤਾ?
ਹਾਂ, ਹਾਦਸਾ ਸਰ ਇੱਦਾਂ ਵੀ ਸਾਈਡ 'ਤੇ ਸੀਗਾ ਨਾਲਾ, ਨਾਲੇ ਦੀ ਇੰਨੀ ਕੋਈ ਵਿਜ਼ੀਬਿਲਟੀ ਹੈ ਨਹੀਂ ਵੀ ਕੀ ਕੀ ਹੈ ਕੀ ਨਹੀਂ ਹੈ, ਅਨਸਟਰਕਟਡ ਹੈਗਾ ਆ।
ਅੱਛਾ ਜੀ। ਜੀ
ਜੇ ਇਹਦੇ ਉੱਤੇ ਕੁਛ ਬਣਿਆ ਹੁੰਦਾ, ਸਲੈਬਾਂ ਸਲੂਬਾਂ ਪਾਈਆਂ ਹੁੰਦੀਆਂ, ਸਾਡਾ ਬਚਾਅ ਸੀਗਾ।
ਜੀ।
ਉਹ ਖੁੱਲ੍ਹਾ ਨਾਲਾ, ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਗਈ।
ਕਾਫੀ ਵੱਡਾ ਨਾਲਾ ਹੈਗਾ ਇਹ।
ਬਹੁਤ ਵੱਡਾ ਨਾਲਾ ਇਹ ਬਣਨਾ ਚਾਹੀਦਾ, ਬਹੁਤ ਖਰਾਬ ਹੈ।
ਕੋਈ ਲੱਗ ਪਿੱਛੇ ਕੋਈ ਰਿਫਲੈਕਟਰ ਜਾਂ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਨਾਲੇ ਬਾਰੇ ਕੋਈ ਜਾਂ ਕੋਈ?
ਕੁਛ ਨਹੀਂ, ਕੋਈ ਸਾਵਧਾਨੀ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਕੁਛ ਨਹੀਂ ਗਾ।
ਜੀ।
ਇਹ ਤਾਂ ਜਾਨਲੇਵਾ ਨਾਲਾ ਹੈ ਜੀ ਇਹ।
ਤੇ ਜਦੋਂ ਹਾਈ ਸਪੀਡ ਗੱਡੀ ਆਊਗੀ ਤਾਂ ਆਬਵੀਅਸਲੀ ਤਾਂ
ਓਬਵੀਅਸਲੀ ਸਰ, ਜੇ ਇਹਦੇ ਉੱਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਵੇ ਨਾਲ, ਜਿੱਦਾਂ ਨਾਲੇ ਬਣਾਏ ਹੁੰਦੇ ਆ, ਹਾਂ, ਰਿਫਲੈਕਟਰ ਲੱਗਾ ਹੋਵੇ, ਕੋਈ ਨਿਸ਼ਾਨ ਹੋਵੇ।
ਜਾਂ ਰਿਫਲੈਕਟਰ ਲੱਗਾ ਹੋਵੇ, ਹਾਂ, ਚੇਤਾਵਨੀ।
ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ, ਜੋ ਵੀ ਪਿੰਡ ਸਰਪੰਚ ਹੈਗੇ, ਜੋ ਵੀ ਸਰਕਾਰੀ ਹੈਗੇ, ਉਹਨੂੰ ਇਸ ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ, ਨਾਲਾ ਬਣਾਉਣਾ ਚਾਹੀਦਾ।
ਜੀ। ਠੀਕ ਹੈ ਜੀ।
ਇੱਥੋਂ ਲੱਖਾਂ ਦੁਨੀਆ ਲੰਘਦੀ ਆ, ਮਾਤਾ ਦੇ ਜਾਂਦੀ ਆ, ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਇਹ ਰਸਤਾ।
ਜੀ
ਵੱਡੀਆਂ ਗੱਡੀਆਂ, ਕੋਈ ਛੋਟੀਆਂ ਗੱਡੀਆਂ, ਕਿਸੇ ਦਾ ਵੀ ਐਕਸੀਡੈਂਟ ਹੋ, ਮਿਸ ਹੈਪਨਿੰਗ ਹੋ ਸਕਦੀ ਆ।
ਜੀ
ਚਲੋ, ਅੱਜ ਤਾਂ ਮਾਤਾ ਦੇ ਦਰਸ਼ਨ ਕਰਨ ਗਏ ਸੀ, ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ।
ਪਰ ਇਹ ਬਹੁਤ ਖਤਰਨਾਕ ਹੈ। ਇਸ ਦੇ ਉੱਤੇ ਕਾਰਵਾਈ, ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਕਿਹੜਾ ਪਿੰਡ ਹੈਗਾ ਜੀ ਇਹ?
ਕਿਹੜਾ? ਆਦਮਵਾਲ ਹੈ ਜੀ।
ਅੱਛਾ ਜੀ, ਤੇ ਇਹ ਏਅਰ ਬੈਗ ਵੀ ਖੁੱਲ੍ਹ ਗਏ, ਲੱਗਦਾ ਏਅਰ ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਸਵੇਰੇ ਸਵੇਰੇ ਨੁਕਸਾਨ ਹੋ ਸਕਦਾ ਸੀਗਾ।
ਹਾਂ, ਏਅਰ ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਸੀਗਾ ਜੀ। ਹਾਂ, ਸਾਡਾ ਬਚਾਅ ਹੋ ਸਕਦਾ ਸੀਗਾ ਜੇ ਇਹਦੇ ਤੇ ਸਲੈਬਾਂ ਪਾਈਆਂ, ਪ੍ਰੋਪਰ ਵੇ ਨਾਲ ਨਾਲਾ ਬਣਾਇਆ ਹੁੰਦਾ ਨਾ, ਤੇ ਗੱਡੀ ਲੰਘ ਕੇ ਅੱਗੇ ਚੱਲ ਜਾਣੀ ਸੀਗੀ।
ਹੂੰ ਜੀ।
ਹਾਂ,
ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਅਸੀਂ ਤਿੰਨ ਜਣੇ ਸੀਗੇ ਜੀ।
ਠੀਕ ਹੈ ਜੀ। ਕੋਈ ਪੁਲਿਸ ਨੂੰ ਜਾਂ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਫੋਨ ਕੀਤਾ?
ਹਲੇ ਰੀਸੈਂਟਲੀ ਹੋਇਆ, ਹਲੇ ਆਪਾਂ ਕਰਿਆ ਨਹੀਂ, ਕਰਨਾ ਜੀ ਹਲੇ।
ਅੱਛਾ।
ਠੀਕ।